भैया पर्ची में तो तिरपन रुपए रखे हो लिखे हो साठ रुपए तिरपन है तो सात रुपये दीजिए ऐसा क्यों अलग अलग रेट है और उधर पचास रुपया है और जो पर्ची में लिखा वही तो लेना चाहिए आपको इसमें तो पचास रुपया लिखा है अच्छा ਅਕਸਰ ਜਦੋਂ ਅਸੀਂ ਕੋਈ ਧਾਰਮਿਕ ਥਾਂ ਤੇ ਜਾਂਦੇ ਆ ਤਾਂ ਇਹ ਚੀਜ਼ ਮੂਮੰਡ ਵੇਖਣ ਨੂੰ ਮਿਲਦੀ ਹੈ ਕਿ ਧਾਰਮਿਕ ਥਾਵਾਂ ਤੇ ਚਾਹੇ ਉਹ ਮੰਦਿਰ ਹੈ, ਮਸਜਿਦ ਹੈ, ਕੋਈ ਵੱਡਾ ਗੁਰੂ ਘਰ ਹੈ ਜਾਂ ਕੋਈ ਗਿਰਜਾ ਘਰ ਹੈ। ਪਰਚੀਆਂ ਕੱਟੀਆਂ ਜਾਂਦੀਆਂ ਨੇ ਚਾਹੇ ਉਹ ਪ੍ਰਸ਼ਾਦ ਦੀ ਪਰਚੀ ਹੋਵੇ ਜਾਂ ਫਿਰ ਪਾਰਕਿੰਗ ਦੀ ਪਰਚੀ ਹੋ ਕਿਸੀ ਸਪੈਸ਼ਲ ਲਾਈਨ ਦੀ ਮੱਥਾ ਟੇਕਣ ਵਾਲੀ ਪਰਚੀ। ਪਰਚੀ ਵਿੱਚ ਅਮਾਊਂਟ ਕੁਝ ਹੋਰ ਲਿਖੀ ਹੁੰਦੀ ਹੈ ਪਰ ਪਰਚੀ ਕੱਟਣ ਵਾਲਾ ਪੈਸੇ ਵੱਧ ਲੈ ਲੈ ਲੈਂਦਾ। ਇਹ ਕਹ ਕੇ ਕਿ ਮੇਰੇ ਕੋਲ ਖੁੱਲੇ ਨਹੀਂ ਹੈਗੇ ਜਾਂ ਫਿਰ ਰੇਟ ਬਦਲ ਚੁੱਕਾ ਹੈ ਪਰਚੀ ਪੁਰਾਣੀ ਹੈ। ਹੁਣ ਇਹਦਾ ਇੱਕ ਵੀਡੀਓ ਸਾਹਮਣੇ ਆਈ ਹੈ ਹੋ ਰਹੀ ਹੈ ਜਿਸ ਵਿੱਚ ਦਾਵਾ ਕੀਤਾ ਜਾ ਰਿਹਾ ਹੈ ਕਿ ਵੀਡੀਓ ਬਣਾਉਣ ਵਾਲਾ ਇੱਕ ਸੁਪਰਡਿਟੈਂਡੈਂਟ ਆਫ ਪੁਲਿਸ ਹੈ ਜਿਹੜਾ ਜਿਸ ਨੂੰ ਜਦੋਂ ਪਤਾ ਚੱਲਦਾ ਹੈ ਕਿ ਉਹਦੇ ਇਲਾਕੇ ਵਿੱਚ ਜ਼ਿਆਦਾ ਪੈਸੇ ਐਂਠੇ ਜਾ ਰਹੇ ਨੇ ਜ਼ਿਆਦਾ ਪੈਸੇ ਲਏ ਜਾ ਰਹੇ ਨੇ ਆਮ ਜਨਤਾ ਕੋਲੋਂ ਤਾਂ ਪਹੁੰਚ ਜਾਂਦਾ ਹੈ ਤੇ ਉੱਥੇ ਬਹਿਸ ਹੋਣੀ ਸ਼ੁਰੂ ਹੋ ਜਾਂਦੀ ਹੈ 53 ਰੁਪਏ ਦੀ ਪਰਚੀ ਪਰਚੀ ਕੱਟਣ ਵਾਲਾ ਪਹਿਲੇ ਲੈ ਲੈਂਦਾ 60 ਰੁਪਏ ਤੇ 70 ਰੁਪਏ ਬਕਾਇਆ ਤੇ ਕੀ ਦੇਣੇ ਹੁੰਦੇ ਨੇ ਪਰ ਉਹ ਕਹਿੰਦਾ ਹੈ ਉਸ ਅਫਸਰ ਨੂੰ ਕਿ ਕਾਇਦੇ ਮੇ ਰਹੋ ਯਾਨੀ ਆਪਣੇ ਕਾਇਦੇ ਚ ਰਹ ਇਸ ਤੋਂ ਬਾਅਦ ਅਫਸਰ ਵੀ ਪੂਰੀ ਗੱਲ ਉੱਥੋਂ ਨਿਕਲਦਾ ਹੋਇਆ ਆਪਣੀ ਮੁਸਤੈਦੀ ਦਿਖਾਉਂਦੇ ਹੋਏ ਪੁਨੀਰਾਮ ਨਾਲ ਉਸ ਪਰਚੀ ਵਾਲਿਆਂ ਦੇ ਖਿਲਾਫ ਇਨਵੈਸਟੀਗੇਸ਼ਨ ਕਰਦਾ ਹੈ ਅਤੇ ਕੇਸ ਬਣਾ ਕੇ ਉਹ ਵਿਚਾਰਾ ਜਿਹੜਾ ਪਰਚੀ ਵਾਲਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਪਰਚੀ ਵਾਲੇ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੋ ਆਪਣੇ ਅਧਿਕਾਰਾਂ ਨੂੰ ਜਾਣੋ ਜੇਕਰ ਤੁਹਾਡੇ ਨਾਲ ਵੀ ਐਦਾ ਕੁਝ ਹੁੰਦਾ ਹੈ ਇਹ ਵੀਡੀਓ ਉਹਨਾਂ ਪਾਰਕਿੰਗ ਵਾਲਿਆਂ ਨੂੰ ਦਿਖਾਓ ਜਿਹੜੇ ਤੁਹਾਡੇ ਕੋਲੋਂ ਵੱਧ ਪੈਸੇ ਐਂਟਦੇ ਨੇ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਉਹਨਾਂ ਦੇ ਅਧਿਕਾਰ ਕੀ ਨੇ ਤੇ ਤੁਹਾਡੇ ਅਧਿਕਾਰ ਕੀ ਨੇ ਆ ভাই ਕਿੱਥੇ ਗਿਆ 60 60 ਠੀਕ ਅੱਛਾ

और उधर पचास रूपया है।, तो है।, है जो पर्ची में लिखा वही तो लेना आग चाहिए आग आपको आग जब हम आपसे कम पैसे लेंगे तो उस समय तो आप हमसे नहीं पूछेंगे कि के पचास क्यों ले रहा है भाई तो आप पूछ रहे हैं चौदह दिन पचास रूपया ले जाएंगे इसमें तो पचास रूपया लिखा है